Intelligence departs from the body. ਹੋਰ ਹੁੰਦਾ ਕੀ ਹੈ? Madness also enters in your mind. ਇਹ ਸਾਰੀ ਖੇਡ ਮਾਈਂਡ ਦੀ ਹੈ। ਆਓ ਫਿਰ ਆਪਣੀ ਮੱਤ ਨੂੰ ਉੱਚਾ ਕਰੀਏ। ਗਗਨ ਦਮਾਮਾ ਬਾਜਿਓ ਪਰੇ ਨਿਸ਼ਾਨੇ ਘਾਓ, ਖੇਤ ਜੋ ਮਾਂਡੇ ਸੂਰਮਾ ਅਬ ਜੂਝਨ ਕੋ ਦਾਓ। ਉਹ ਗਗਨ ਕੀ ਹੈ ਪਿਆਰੇ ਬੱਚਿਓ? ਆਕਾਸ਼। ਆਕਾਸ਼ ਕਿੱਥੇ ਹੈ? ਉਹ ਉੱਪਰ ਹੈ। ਜੋ ਪਰਮਾਤਮਾ ਦੀ ਸਰੀਰ ਦਿੱਤਾ ਸਾਨੂੰ, ਉਹਦੇ ਚ ਬ੍ਰੇਨ ਹੈ, ਸਭ ਤੋਂ ਉੱਪਰ ਹੈ। ਇਸ ਲਈ ਇਹਨੂੰ ਵਿਕਾਰਾਂ ਤੋਂ ਮੁਕਤ ਕਰਨਾ ਹੈ, ਫਿਰ ਹੀ ਅਸੀਂ ਵਿਕਾਰਾਂ ਦੇ ਨਾਲ ਲੜ ਸਕਦੇ ਹਾਂ।
ਜਿੰਨੇ ਵੀ ਕੋਈ ਆਪਣੇ ਮਿੱਤਰ ਦੋਸਤ ਹੈ, ਉਹਨਾਂ ਦੇ ਨਾਲ ਰਹਿੰਦੇ ਹੋਏ ਆਪਾਂ ਉਹਨਾਂ ਨੂੰ ਵੀ ਇਹੀ ਸਲਾਹ ਦੇਣੀ ਹੈ ਕਿ ਆਪਾਂ ਸਾਰਿਆਂ ਨੇ ਨਸ਼ੇ ਤੋਂ ਦੂਰ ਰਹਿਣਾ ਹੈ, ਕਿਉਂਕਿ ਕਦੇ ਕੋਈ ਵੀ ਆਪਣਾ ਮਿੱਤਰ ਦੋਸਤ ਆਪਾਂ ਨੂੰ ਕਦੇ ਕਹਿ ਵੀ ਦਿੰਦਾ ਹੈ ਕੁਛ ਨਸ਼ੇ ਬਾਰੇ, ਕੁਛ ਲੈਣ ਵਾਸਤੇ ਕਿ ਇਹਦਾ ਟੇਸਟ ਕਰਕੇ ਦੇਖੋ ਜਾਂ ਕੋਈ ਵੀ ਗੱਲ, ਆਪਾਂ ਬਿਲਕੁਲ ਇਗਨੋਰ ਕਰ ਦੇਣਾ ਹੈ। ਨਾਲ ਹੀ ਉਹਨੂੰ ਵੀ ਇਹੀ ਸਮਝਾਉਣਾ ਹੈ ਕਿ ਇੱਕ ਚੰਗੀ ਜ਼ਿੰਦਗੀ ਬਤੀਤ ਕਰਨ ਲਈ ਆਪਾਂ ਰਲ ਮਿਲ ਕੇ ਸਾਰਿਆਂ ਨੂੰ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ ਹੈ।
ਸਰ, ਅੱਜ ਜੋ ਇਹ ਸੈਮੀਨਾਰ ਹੋਇਆ, ਇਸ ਵਿੱਚ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ, ਕੀ ਕਹਿਣਾ ਸਰ?
ਅੱਜ ਸਾਡੇ ਡੀਜੀਪੀ ਸਾਹਿਬ ਅਮ, ਸ਼੍ਰੀ ਗੌਰਵ ਯਾਦਵ ਸਾਹਿਬ ਦੀ ਹਦਾਇਤਾਂ ਤੇ ਐਸਐਸਪੀ ਪਟਿਆਲਾ ਦੀ ਰਹਿਨੁਮਾਈ ਹੇਠ ਜਿਹੜਾ ਹੈ ਅੱਜ ਡਰੱਗ ਦੇ ਜਿਹੜਾ ਸੈਮੀਨਾਰ ਅਸੀਂ ਕਰਾਇਆ ਹੈਗਾ, ਉਹਦੇ ਵਿੱਚ ਸਾਰੇ ਮਤਲਬ ਬੱਚੇ, ਸਕੂਲ ਦੇ ਬੱਚੇ, ਕਾਲਜ ਦੇ ਸਟੂਡੈਂਟ ਜਿਹੜੇ ਜਿਹੜਾ ਉਹਨੇ ਅਟੈਂਡ ਕੀਤਾ ਹੈਗਾ। ਉਹਦੇ ਵਿੱਚ ਸਾਰਿਆਂ ਨੇ ਆਪੋ ਆਪਣੀ ਰਾਏ ਦੇ ਰੱਖੀ ਹੈਗੀ ਆ ਤੇ ਇਹਨਾਂ ਨੂੰ ਇਹ ਕਿਹਾ ਵੀ ਜਿਹੜਾ ਨਸ਼ੇ ਤੋਂ ਦੂਰ ਰਹੋ ਤੇ ਆਪਣੀ ਪੜ੍ਹਾਈ ਕੰਨੀ ਧਿਆਨ ਦਿਓ, ਤੇ ਬਾਕੀ ਜੇ ਸਾਨੂੰ ਕੋਈ ਵੀ ਤੁਹਾਨੂੰ ਕੋਈ ਇਹੋ ਜਿਹੀ ਚੀਜ਼ ਲੱਗਦੀ ਹੈ, ਕੋਈ ਵੇਚਦਾ ਹੈਗਾ।
ਤੇ ਜਾਂ ਕੋਈ ਪੀਂਦਾ ਹੈਗਾ, ਜਿਹੜਾ ਪੀਂਦਾ ਹੈਗਾ ਉਹਨੂੰ ਤਾਂ ਅਸੀਂ ਕਰ ਸਕਦੇ ਹਾਂ ਵੀ ਮੋਡੀਫਾਈ ਕਰ ਸਕਦੇ ਹਾਂ, ਵੀ ਸਮਝਾ ਸਕਦੇ ਹੈਗੇ ਆ ਵੀ ਤੂੰ ਇਹ ਨਸ਼ਾ ਨਾ ਕਰ। ਜਿਹੜਾ ਕੋਈ ਵੇਚਦਾ ਹੈਗਾ, ਉਹਦੇ ਬਾਰੇ ਕੋਈ ਵੱਡਾ ਮਗਰਮੱਛ ਹੈਗਾ, ਸਾਨੂੰ ਜਿਹੜਾ ਕਿ ਜਾਣਕਾਰੀ ਉਹਦੇ ਬਾਰੇ ਦਿਓ ਤੇ ਉਹਦਾ ਜਿਹੜਾ ਨਾਂ ਗੁਪਤ ਰੱਖਿਆ ਜਾਊਗਾ।
ਤੇ ਜਿਸ ਤਰ੍ਹਾਂ ਕਿ ਨਸ਼ੇ ਦੇ ਨਾਲ ਨਾਲ ਇਸ ਟਾਈਮ ਜੋ ਹੈ ਵਾਤਾਵਰਨ ਦਾ ਜਿਹੜਾ ਸਮੋਕ ਦਾ ਸਿਸਟਮ ਚੱਲ ਰਿਹਾ, ਉਸ ਚੀਜ਼ ਨੂੰ ਸਰ ਕਿੱਦਾਂ ਦੇਖਦੇ ਹੋ ਤੁਸੀਂ? ਕਿਉਂਕਿ ਅੱਜ ਦਾ ਸੈਮੀਨਾਰ ਵਾਤਾਵਰਨ ਨਾਲ ਵੀ ਰਿਲੇਟਡ ਸੀਗਾ।
ਨਹੀਂ, ਇਹਦੇ ਵਿੱਚ ਹੁਣ ਤਾਂ ਬਹੁਤ ਜ਼ਿਆਦਾ ਜਦੋਂ ਕੰਟਰੋਲ ਹੈ। ਜਿਹੜਾ ਪਟਿਆਲਾ ਡਿਸਟ੍ਰਿਕਟ ਹੈਗਾ, ਉਹਦੇ ਵਿੱਚ ਬਹੁਤ ਘੱਟ ਹੈਗਾ ਜਿਹੜਾ ਹੁਣ ਜਿਹੜਾ ਪਰਾਲੀ ਦੇ ਨੂੰ ਵੀ ਲਈ ਬਹੁਤ ਘੱਟ ਅੱਗ ਵੀ ਲ- ਲਾਈ ਜਾ ਰਹੀ ਆ। ਤੇ ਉਹਦੇ ਬਾਰੇ ਬਾਰੇ ਡੀਸੀ ਸਾਹਿਬ ਵੀ, ਐਸਐਸਪੀ ਸਾਹਿਬ ਸਾਡੇ ਅ, ਬਹੁਤ ਅਵੇਅਰਨੈਸ ਮਤਲਬ ਕੈਂਪ ਵੀ ਇਹਦੇ ਬਾਰੇ ਲਾਏ ਹੈਗੇ ਆ ਤੇ ਬਹੁਤ ਕੰਟਰੋਲ ਆ।
ਸਰ, ਕੀ ਕਹਿਣਾ ਚਾਹੋਗੇ, ਅੱਜ ਦੇ ਸੈਮੀਨਾਰ ਵਿੱਚ ਯੂਥ ਜ਼ਿਆਦਾ ਸੀਗਾ ਤੇ ਨਾਲ ਦੇ ਪਿੰਡਾਂ ਦੇ ਵੀ ਸੀਗੇ ਸਰਪੰਚ ਤੇ ਅ, ਹੋਰ ਲੋਕ।
ਨਹੀਂ, ਉਹਨਾਂ ਨੂੰ ਇਹੀ ਮਤਲਬ ਬੱਚਿਆਂ ਦੇ ਵਧੀਆ ਅ, ਅ, ਹਰੇਕ ਮਤਲਬ ਜਿਹਨੇ ਆਪਣਾ ਲੈਕਚਰ ਦਿੱਤਾ ਹੈਗਾ ਤੇ ਵਧੀਆ ਬੱਚਿਆਂ ਨੇ ਸੁਣਿਆ ਹੈਗਾ ਤੇ ਮੈਨੂੰ ਲੱਗਦਾ ਵੀ ਜ਼ਰੂਰ ਇਹ 'ਤੇ ਅਮਲ ਕਰਨਗੇ।
ਤੇ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਹੈੱਡਕੁਆਟਰ ਮੈਡਮ ਵੱਲੋਂ ਜੋ ਹਿਦਾਇਤ ਦਿੱਤੀ ਗਈ ਸੀ, ਸਾਡੇ ਨਾਲ ਸਾਡੇ ਰਾਜਪੁਰਾ ਤੋਂ ਇੰਚਾਰਜ ਸਾਹਿਬ ਸਾਂਝ ਕੇਂਦਰ ਨਿਰਮਲ ਸਿੰਘ ਜੀ, ਇਹਨਾਂ ਦੇ ਵੱਲੋਂ ਇਹ ਸੈਮੀਨਾਰ ਰਖਾਇਆ ਗਿਆ ਸੀ ਤੇ ਜਿਹੜਾ ਕਿ ਪੰਜਾਬ ਵਿੱਚ ਵੱਧਦੇ ਨਸ਼ਿਆਂ ਨੂੰ ਦੇਖਦੇ ਹੋਏ ਇਹ ਜਿਹੜਾ ਨਵਾਂ ਜਿਹੜਾ ਹੈ ਕਿ ਕਮੇਟੀ ਤੌਰ ਤੇ ਇਹਨਾਂ ਨੂੰ ਬੁਲਾਇਆ ਗਿਆ ਸੀ, ਤਾਂ ਜੋ ਬੱਚਿਆਂ ਨੂੰ ਸਮਝਾਇਆ ਜਾਏ ਕਿ ਨਸ਼ਿਆਂ ਤੋਂ ਦੂਰ ਰਹੋ, ਤਾਂ ਕਿ ਆਪਣੀ ਜ਼ਿੰਦਗੀ ਸਫਲ ਬਣਾਏ।
ਕੀ ਕਹਿਣਾ ਚਾਹੁੰਦੇ ਬੱਚਿਆਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ?
ਅਸੀਂ ਅਸੀਂ ਅ, ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਨੌਜਵਾਨਾਂ ਨੂੰ, ਬੱਚਿਆਂ ਨੂੰ, ਸਾਰੀ ਜਨਤਾ ਨੂੰ ਇਹ ਕਹਿਣਾ ਚਾਹਾਂਗੇ ਕਿ ਆਪਾਂ ਇੱਕ ਅੱਛੀ ਜ਼ਿੰਦਗੀ ਕੱਢਦੇ ਹੋਏ, ਪਰਮਾਤਮਾ ਨੂੰ ਯਾਦ ਕਰਦੇ ਹੋਏ ਆਪਾਂ ਨਸ਼ਿਆਂ ਤੋਂ ਦੂਰ ਰਹਿਣਾ ਹੈ, ਤਾਂ ਜੋ ਇੱਕ ਵਾਰ ਜੇ ਨਸ਼ੇ ਦੀ ਲਤ ਕਿਸੇ ਨੂੰ ਲੱਗ ਗਈ ਤਾਂ ਉਹ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਮੈਂ ਇਹੀ ਬੇਨਤੀ ਕਰਾਂਗਾ, ਆਪਾਂ ਸਾਰਿਆਂ ਨੂੰ ਰਲ ਮਿਲ ਕੇ ਇਸ ਚੀਜ਼ ਦੀ ਸਹਿਯੋਗ ਕਰਨਾ ਚਾਹੀਦਾ ਹੈ।
ਮੈਂ ਇੰਦੂ ਡਹਿਰਾ, ਸਾਂਝ ਕੇਂਦਰ ਮੈਂਬਰ ਅ, ਰਾਜਪੁਰਾ ਤੋਂ। ਮੈਂ ਬਹੁਤ ਧੰਨਵਾਦੀ ਹਾਂ ਪਹਿਲੇ ਤਾਂ ਆਪਣੇ ਇੰਚਾਰਜ ਸਾਹਿਬ ਤੋਂ, ਜਿਨ੍ਹਾਂ ਨੇ ਸਾਨੂੰ ਇਸ ਸੇਵਾ 'ਚ ਨਾਲ ਜੋੜਿਆ ਹੈ। ਮੈਂ ਇੱਕ ਗੱਲ ਆਪਣੇ ਅੱਜ ਦੇ ਯੁਵਾ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਨਸ਼ਾ ਕਰਨਾ ਵੀ ਚਾਹੁੰਦੇ ਹੋ ਤਾਂ ਸਿੱਖਿਆ ਨਾਲ ਨਸ਼ਾ ਕਰੋ, ਜਿਹੜੀ ਤੁਹਾਡੀ ਜ਼ਿੰਦਗੀ ਬਣਾਉਂਦੀ ਹੈ। ਜੇ ਆਪਣੇ ਅੱਜ ਕੱਲ੍ਹ ਦੇ ਜਿਹੜੇ ਨਸ਼ੇ ਚੱਲ ਰਹੇ ਹੈ, ਉਹਨਾਂ ਤੋਂ ਸਿਰਫ ਜ਼ਿੰਦਗੀ ਬਰਬਾਦ ਹੁੰਦੀ ਹੈ। ਇੱਕ ਪੇਰੈਂਟਸ ਜਿਹੜੇ ਵੀਹ ਤੋਂ ਪੱਚੀ ਸਾਲ ਲਗਾ ਦਿੰਦੇ ਨੇ ਤੁਹਾਨੂੰ ਉਭਾਰਦੇ ਉਭਾਰਦੇ, ਉਹਨਾਂ ਦੀ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਤੁਹਾਨੂੰ ਸਵਾਰਦੇ ਹੋਏ, ਪਰ ਜਿਹੜੀ ਓਵਰਡੋਜ਼ ਲੈ ਕੇ ਪੱਚੀ ਸੈਕਿੰਡ ਜਾਂ ਵੀਹ ਸੈਕਿੰਡ ਵੀ ਨਹੀਂ ਲੱਗਦੇ, ਬੱਚੇ ਆਪਣੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਮੈਂ ਤਾਂ ਹੱਥ ਜੋੜ ਕੇ ਪੂਰੀ ਯੁਵਾ ਨੂੰ ਇਹੀ ਬੇਨਤੀ ਕਰਾਂਗੀ, ਜੇ ਨਸ਼ਾ ਕਰਨਾ ਹੈ ਤਾਂ ਤੁਸੀਂ ਸਿੱਖਿਆ ਨਾਲ ਕਰੋ, ਆਪਣੀ ਰੋਜ਼ਗਾਰ ਨਾਲ ਕਰੋ ਜਾਂ ਆਪਣੇ ਮਾਪਿਆਂ ਦੇ ਪਿਆਰ ਨਾਲ ਨਸ਼ਾ ਕਰੋ। ਇਹ ਜਿਹੜਾ ਅੱਜ ਕੱਲ੍ਹ ਦਾ ਨਸ਼ਾ ਹੈ, ਇਸ ਤੋਂ ਦੂਰ ਹੋ ਕੇ ਆਪਣੀ ਜ਼ਿੰਦਗੀ ਨੂੰ ਸਵਾਰੋ।